ਜਿਸ ਤਰ੍ਹਾਂ ਮੈਂ ਪਹਿਲਾਂ ਵੀਡੀਓ ਦੇ ਵਿੱਚ ਹਨਾ ਤੁਹਾਨੂੰ ਆਹ ਲੱਕੜ ਦਾ ਗੇਟ ਬਾਰੇ ਜ਼ਿਕਰ ਕੀਤਾ ਸੀ ਕਿ ਆਹ ਲੱਕੜ ਦਾ ਗੇਟ ਆ ਬਾਈ ਦਾ, ਜਿਨ੍ਹਾਂ ਦੇ ਆਪਾਂ ਘਰੇ ਆਣਾ, ਬਾਈ ਮੰਗਲ ਸਿੰਘ ਸਨ of Harbans Singh, ਪਿੰਡ ਚੱਕ ਜਾਨੀਸਰ ਛੀਂਬੇ ਵਾਲਾ। ਸੋ ਆਹ ਕੱਚੀ ਕੰਧ ਆ ਇਹਨਾਂ ਦੀ, ਦੇਖ ਰਹੇ ਹੋ, ਤੇ ਬਾਕੀ ਇੱਧਰ ਕੰਧ ਹੈ ਨਹੀਂ ਗੀ, ਠੀਕ ਆ ਜੀ। ਜਿਹੜੀ ਚਾਰ ਦੀਵਾਰੀ ਹੁੰਦੀ ਹੈ ਨਾ ਘਰ ਦੀ, ਉਹ ਵੀ ਹੈ ਨਹੀਂ ਵਿਚਾਰਿਆਂ ਦੇ ਕੋਲ। ਇੰਨੀ ਕੁ ਗਰੀਬੀ ਆਈ ਆ। ਦੇਖੋ ਘਰ ਦੇ ਹਾਲਾਤ, ਇੱਧਰ ਖੇਤ ਸਾਹਮਣੇ ਪੱਠੇ ਦਿਖ ਰਹੇ ਆ ਤੇ ਇੱਧਰ ਆ ਥੋੜਾ ਜਿਹਾ ਬਾਥਰੂਮ ਬਣਾਇਆ ਹੋਇਆ ਵਿਚਾਰਿਆਂ ਨੇ ਹਨਾ, ਜਿੰਨਾ ਕੁ ਸਰਦਾ। ਤੇ ਆ ਉਹਨਾਂ ਦਾ ਘਰ ਆ ਜੀ, ਤੇ ਇੱਧਰ ਵੀ ਚਾਰ ਦੀਵਾਰੀ ਕੋਈ ਹੈ ਨਹੀਂ। ਤੇ ਕਿਸੇ ਵੀ ਹਨਾ ਜੀ ਸਰਕਾਰ ਵੱਲੋਂ ਜਾਂ ਕਿਸੇ ਸੰਸਥਾ ਵੱਲੋਂ ਅੱਜ ਤੱਕ ਹਜੇ ਕੋਈ ਮਦਦ ਨਹੀਂ ਇਹਨਾਂ ਦੀ ਹੋ ਸਕੀ। ਸੋ ਮੈਂ ਬੇਨਤੀ ਕਰਦਾ ਸਮਾਜ ਸੇਵਾ ਸੰਸਥਾ ਨੂੰ ਕਿ ਜਿੰਨੀਆਂ ਵੀ ਸੰਸਥਾ ਨੇ ਸਮਾਜ ਸੇਵਾ, ਸੋ ਵੱਧ ਤੋਂ ਵੱਧ ਹਨਾ ਇਹਨਾਂ ਦੀ ਮਦਦ ਜਿਹੜੀ ਕੀਤੀ ਜਾਵੇ। ਸੋ ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਹੋ ਜੀ। ਤੇ ਬਾਕੀ ਆ ਤੁਸੀਂ ਬੱਚੇ ਦੇਖ ਰਹੇ ਹੋ, ਇਹਨਾਂ ਦੇ ਚਾਰ ਬੱਚੇ ਆ ਜੀ, ਤਿੰਨ ਕੁੜੀਆਂ ਤੇ ਇੱਕ ਮੁੰਡਾ ਜੀ। ਆ ਪਰਿਵਾਰ ਆ ਜੀ। ਕਹਿੰਦੇ ਧੀਆਂ ਤੇ ਗਰੀਬੀ ਰੱਬਾ ਇੱਕੋ ਘਰ ਨਾ ਦੇਵੀਂ। ਸੋ ਤਿੰਨ ਧੀਆਂ ਦਾ ਬਾਪ ਹੈ ਇਹ ਬਾਈ ਮੰਗਲ ਸਿੰਘ ਜੀ, ਤੇ ਗੁਰਸਿੱਖ ਵੀ ਆਏ। ਤੇ ਜਿਹੜੇ ਆਪਾਂ ਗੁਰੂ ਘਰਾਂ ਤੇ ਹਨਾ ਜੀ, ਤੁਹਾਨੂੰ ਪਤਾ ਹੀ ਆ ਕਿ ਇੰਨੇ ਇੰਨੇ ਲੰਗਰ ਲਗਾਉਂਦੇ ਆ, ਪੈਸੇ ਲਾਉਂਦੇ ਆ ਜਾਂ, ਤੇ ਉਹਨਾਂ ਨੂੰ ਵੀ ਬੇਨਤੀ ਆ, ਜਿਹੜੇ ਸਾਡੇ ਜਥੇਦਾਰ ਸਾਹਿਬਾਨ ਨੇ, ਕਮੇਟੀ ਵਾਲੇ ਨੇ, ਗੁਰੂ ਘਰ ਦੀ ਕਮੇਟੀਆਂ ਬਣੀਆਂ ਹੋਈਆਂ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਇਸ ਗੁਰਸਿੱਖ ਵੀਰ ਦੀ ਥੋੜੀ ਬਹੁਤੀ ਮਦਦ ਜਿੰਨੀ ਵੀ ਹੋ ਸਕਦੀ ਹੈ ਹਨਾ ਜੀ, ਜ਼ਰੂਰ ਕੀਤੀ ਜਾਵੇ। ਸੋ ਇਹਨਾਂ ਦੇ ਆ ਐਕਸਰੇ ਪਏ ਹੋਏ ਨੇ। ਸੋ ਇੱਧਰ ਪੰਚਾਇਤ ਦੇ ਵੱਲੋਂ ਇਹਨਾਂ ਨੂੰ ਲਿਖ ਕੇ ਦਿੱਤਾ ਗਿਆ ਕਿ ਬੀਬਾ ਅਮਨਦੀਪ ਕੌਰ ਸਨ ਪਤੀ, ਸੌਰੀ, ਪਤੀ ਮੰਗਲ ਸਿੰਘ, ਠੀਕ ਆ ਜੀ, ਵੀ ਇਹ ਸਾਡੇ ਪਿੰਡ ਦੇ ਰਹਿਣ ਵਾਲੀ ਆ ਤੇ ਇਹਦਾ ਪਤੀ ਲੰਮੇ ਸਮੇਂ ਤੋਂ ਬਿਮਾਰ ਆ, ਚਾਰ ਬੱਚੇ ਆ ਤੇ ਘਰ ਵਿੱਚ ਕਮਾਈ ਵਾਲਾ ਕੋਈ ਵੀ ਨਹੀਂ। ਸੋ ਆਪ ਜੀ ਦੇ ਸਹਿਯੋਗ ਨਾਲ ਇਹਨਾਂ ਦਾ ਆਟਾ ਦਾਲ ਜਿਹੜਾ ਹਨਾ ਜੀ ਉਹ ਚੱਲਦਾ। ਸੋ ਪਿੰਡਾਂ ਦੇ ਵਿੱਚ ਜਾਂਦੀ ਆ ਵਿਚਾਰੀ ਮਦਦ ਲੈਣ, ਤੇ ਪਿੰਡਾਂ ਦੇ ਵਿੱਚੋਂ ਕੁਛ ਮਾੜਾ ਮੋਟਾ ਚੰਦਾ ਇਕੱਠਾ ਹੁੰਦਾ ਤੇ ਉਹਦੇ ਨਾਲ ਇਹਨਾਂ ਦਾ ਜਿਹੜਾ ਰੋਟੀ ਦਾ ਗੁਜ਼ਾਰਾ ਚੱਲਦਾ। ਸੋ ਆਪਾਂ ਬਾਈ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਹਨਾ ਜੀ, ਤੇ ਪੁੱਛਦੇ ਹਾਂ ਵੀ ਕਿੰਨੇ ਸਮੇਂ ਤੋਂ ਬਿਮਾਰ ਪਏ ਆ। ਤੇ ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀਰ ਬਣ ਕੇ ਹਨਾ, ਤੁਹਾਡੇ ਸ਼ੇਅਰ ਨਾਲ ਇਸ ਗਰੀਬ ਦੀ ਮਦਦ ਹੋ ਸਕਦੀ ਆ। ਤੇ ਫਿਰ ਨੈੱਟ ਚਲਾਉਣ ਦਾ ਕੋਈ ਫਾਇਦਾ ਨਹੀਂ ਜੇ ਆਹ ਵੀਡੀਓ ਸ਼ੇਅਰ ਨਾ ਕੀਤੀ। ਵੀਰ ਬਣ ਕੇ ਮਿੰਨਤ ਵਾਲੀ ਗੱਲ ਆ ਕਿ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਆਪਾਂ ਬਾਈ ਦੇ ਨਾਲ ਕਰਦੇ ਹਾਂ ਜੀ ਗੱਲਬਾਤ।